ਸੋ ਪੰਜਾਬੀਓ, ਇਹਦੇ ਕੋਲੇ ਕੀ ਆ? ਚੁਟਕਲੇ, ਕਹਾਣੀਆਂ, ਗੱਪ, ਉਹਨੂੰ ਗਾਲਾਂ ਕੱਢਤੀਆਂ, ਉਹਨੂੰ ਗਾਲਾਂ ਕੱਢਤੀਆਂ। ਇਹ ਕਹਿੰਦਾ ਭਾਨਾ ਐ ਬੋਲਦਾ, ਫਲਾਨਾ ਐ ਬੋਲਦਾ। ਇਹ ਕੀ ਬੋਲਦਾ ਰਿਹਾ ਬਈ? ਸਿਮਰੋ ਭਾਬੀ, ਹਰਸਿਮਰਤ ਨੂੰ ਕੀ ਬੋਲਦਾ ਰਿਹਾ? ਕੈਪਟਨ ਨੂੰ ਕੀ ਬੋਲਦਾ ਰਿਹਾ? ਕਿੱਕਲੀਆਂ ਪਾਉਂਦਾ ਰਿਹਾ। ਅੱਜ ਯਾਰ ਜੇ ਸਵਾਲ ਕਰਦੇ ਹੋ ਵੀ ਬਰਦਾਸ਼ਤ ਨਹੀਂ ਹੋ ਰਹੇ ਯਾਰ। ਸੋ ਬਾਈ ਧਿਆਨ ਦਿਓ, ਜਿਵੇਂ ਅੱਜ ਤੁਸੀਂ ਸਾਰਾ ਪੰਜਾਬ ਨਹੀਂ, ਹਰਿਆਣਾ ਵੀ ਆਇਆ ਇੱਥੇ, ਰਾਜਸਥਾਨ ਤੋਂ ਵੀ ਆਏ ਐ, ਦਿੱਲੀ ਤੱਕ ਦੇ ਇੱਥੇ ਲੋਕ ਆਏ ਐ, ਨੌਜਵਾਨ ਚੱਲ ਜੈਪੁਰ ਤੱਕ ਦੇ ਆਏ ਐ। ਪਰ ਮੈਂ ਇੱਕ ਧੰਨਵਾਦ ਖਾਸ ਤੌਰ ਤੇ ਉਹਨਾਂ ਲੋਕਾਂ ਦਾ ਕਰਨਾ ਚਾਹੁੰਦਾ ਜਿਹੜੀਆਂ ਹਾਲੇ ਵੀ ਜਾਗਦੀਆਂ ਜ਼ਮੀਰਾਂ ਹੈਗੀਆਂ, ਉਹ ਆਮ ਆਦਮੀ ਪਾਰਟੀ ਨਾਲ ਪਹਿਲੇ ਦਿਨ ਤੋਂ ਜੁੜੇ ਹੋਏ ਸੀ। ਉਹ ਸਾਧੂ ਵਾਲੇ ਤੋਂ ਮੁੰਡਾ ਰਾਜੂ, ਇੱਕ ਇੱਕ ਹਰਵਿੰਦਰ ਬੜਿਆਲਾ, ਇੱਕ ਮੁੰਡਾ ਇੱਥੋਂ ਜੋਤ ਵੜਿੰਗ ਹੈ, ਇਹਨਾਂ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ। ਪਰ ਉਹਨਾਂ ਨੇ ਲਾਹਨਤਾਂ ਪਾਈਆਂ ਇਸ ਮੁੱਖ ਮੰਤਰੀ ਨੂੰ ਕਿ ਜਿਹੜਾ ਜ਼ਬਰ, ਜਿਹੜਾ ਜ਼ੁਲਮ ਤੂੰ ਕਰ ਰਿਹਾ ਹੈ, ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਨਾ ਕੀਤਾ ਨਾ ਕਰਨਾ। ਬਹੁਤ ਹਮਲੇ ਆ ਹੋਏ ਆ, ਬਹੁਤ ਧੜ ਵੀ ਆਏ ਆ, ਤੇ ਹਰ ਦਾ ਮੂੰਹ ਭੰਨ ਕੇ ਮੋੜਿਆ ਤੇ ਬੁੱਚੜ ਦਾ ਵੀ ਮੂੰਹ ਭੰਨ ਕੇ ਮੋੜਨਾ। ਇਹ ਤੁਹਾਡੇ ਤੇ ਖੜਾ ਪੰਜਾਬ ਦੇ ਲੋਕੋ। ਪੰਜ ਤਰੀਕ ਨੂੰ ਬਾਈ ਐਲਾਨ ਸੁਣ ਲਓ। ਬਿਲਕੁਲ ਬਾਈ, ਪੰਜ ਤਰੀਕ ਨੂੰ ਧਿਆਨ ਨਾਲ ਸੁਣ ਲਓ ਅਗਲਾ ਐਲਾਨ। ਪੰਜ ਤਰੀਕ ਨੂੰ ਭਗਵੰਤ ਦੇ ਘਰ ਨੂੰ ਜਾਣਾ। ਮੇਰੀ ਗੱਲ ਸੁਣ ਲੈ ਧਿਆਨ ਨਾਲ। ਮੇਰੀ ਬੇਨਤੀ ਮੇਰਾ ਵੀਰ, ਤੁਹਾਨੂੰ ਹੱਥ ਬੰਨ੍ਹ ਕੇ ਮੈਂ ਪਿੰਡਾਂ 'ਚ ਹੀ ਬੋਲ ਕੇ ਆਇਆ, ਬੇਨਤੀ ਅੱਜ ਫੇਰ ਕਰਦਾ। ਪੰਜਾਬ ਕੋਲੇ ਬਹੁਤ ਬੰਦੇ ਥੋੜੇ ਰਹਿ ਗਏ ਬੋਲਣ ਵਾਲੇ। ਜੇ ਅਸੀਂ ਭਾਨੇ ਵਰਗੇ, ਸੁਖਪਾਲ ਸਿੰਘ ਖਹਿਰਾ ਚਾਰ ਮਹੀਨੇ ਅੰਦਰ ਲਾ ਕੇ ਆਇਆ ਬਾਈ, ਕੀ ਕਸੂਰ ਸੀ? ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਆਵਦੀ ਪਾਰਟੀ ਪੱਧਰ ਤੋਂ ਉੱਪਰ ਹੋ ਕੇ ਗੱਲ ਕਰਦਾ। ਬੇਸ਼ੱਕ ਉਹ ਪਾਰਟੀ ਦੀਆਂ ਹਦਾਇਤਾਂ ਹੋਰ ਨੇ, ਪਰ ਹਮੇਸ਼ਾ ਜਦੋਂ ਯੂਏਪੀਏ ਲੱਗਿਆ, ਐਨਐਸਏ ਲੱਗਿਆ, ਤਾਂ ਹਮੇਸ਼ਾ ਸੁਖਪਾਲ ਸਿੰਘ ਖਹਿਰਾ ਆਪਣੇ ਪੰਜਾਬ ਨਾਲ ਖੜਾ ਸੀ। ਇਹੋ ਜਿਹੇ ਬੰਦੇ ਭਾਨੇ ਸਿੱਧੂ ਵਰਗੇ, ਮੂਸੇਵਾਲੇ ਦਾ ਕਤਲ ਕਰਾਉਣ ਵਾਲੀਆਂ ਧਿਰਾਂ, ਇਹ ਮੂਸੇਵਾਲੇ ਦਾ ਕਤਲ ਦਾ ਜ਼ਿੰਮੇਵਾਰ ਕੌਣ ਹੈ? ਬਖਸ਼ੇ ਜਾਣਗੇ? ਜੇ ਉਹਦੀ ਸਿਕਿਉਰਿਟੀ ਵਾਪਸ ਕੀਤੀ, ਲੀਕ ਕੀਤੀ, ਤਾਂ ਏਜੰਸੀਆਂ ਨੇ ਮੂਸੇਵਾਲਾ ਮਰਵਾਇਆ। ਸੋ ਭਰਾਵੋ, ਜੇ ਤਾਂ ਆਪਾਂ ਐਂ ਮਰਵਾਉਣੇ ਆ, ਐਂ ਜੇਲ੍ਹਾਂ ਦੇ ਵਿੱਚ ਸਟਾਉਣੇ ਆ ਬੰਦੇ, ਤਾਂ ਮੇਰੀ ਗੱਲ ਯਾਦ ਰੱਖਿਓ, ਬੰਦੇ ਬਹੁਤ ਥੋੜੇ ਰਹਿ ਗਏ ਭਰਾਵੋ, ਬਹੁਤ ਥੋੜੇ ਰਹਿ ਗਏ। ਸਾਂਭ ਲਓ ਸਾਂਭ ਹੁੰਦੇ ਆ ਨਹੀਂ, ਕੱਲੇ ਕੱਲੇ ਤੇਰੇ ਮੂੰਹ ਨੂੰ ਖੂਨ ਲੱਗ ਗਿਆ, ਬੁੱਚੜਾਂ ਦੇ ਮੂੰਹ ਨੂੰ ਖੂਨ।
ਇਹ ਸ਼ਿਕਾਰ ਖੇਡਣਗੇ, ਜਵਾਨੀ ਦਾ ਸ਼ਿਕਾਰ ਆ। ਆਪਾਂ ਅੱਸੀ ਨੱਬੇ ਦਾ ਦੌਰ ਸੁਣਦੇ ਰਹੇ ਆ, ਪਰ ਇਹ ਤੁਹਾਡੇ ਸਾਹਮਣੇ ਉਹੀ ਦੌਰ ਲਿਆਉਣ ਨੂੰ ਫਿਰਦਾ ਹੈ, ਕਿਉਂਕਿ ਇਹਦੀ ਅੰਦਰ ਖਾਤੇ ਜਿਹੜੀ ਸਹਿਮਤੀ ਹੈ ਉਹ ਅਮਿਤ ਸ਼ਾਹ ਵਰਗਿਆਂ ਨਾਲ, ਮੋਦੀ ਵਰਗਿਆਂ ਨਾਲ ਹੈ। ਇਹ ਇਕੱਲਾ ਕੇਜਰੀਵਾਲ ਨਾਲ ਵੀ ਹੈਗਾ ਕਿ ਉਹਨਾਂ ਨਾਲ ਮਿਲ ਚੁੱਕਿਆ ਹੈ ਕਿ ਕਿਵੇਂ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਖੇਡਣਾ ਹੈ। ਇਹ ਜੇ ਆਪਾਂ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ ਦੇ ਨੌਜਵਾਨ ਵਧੀਆ ਖੁਸ਼ੀ ਰਹਿਣ, ਵਧੀਆ ਸ਼ਾਂਤੀ ਨਾਲ ਰਹਿਣ, ਤਾਂ ਭਰਾਵੋ ਤੁਹਾਡਾ ਫਰਜ਼ ਬਣਦਾ, ਜਿਵੇਂ ਤੁਸੀਂ ਅੱਜ ਆਏ ਹੋ, ਅੱਜ ਆਏ ਭਾਨੇ ਦੇ ਪਿੰਡ, ਅਗਲੇ ਪਿੰਡ ਜਾਣਾ ਭਗਵੰਤ ਦੇ, ਸਵਾਲ ਪੁੱਛਣ ਜਾਣਾ। ਆਹ ਤੁਹਾਡੀ ਗਿਣਤੀ ਉਸ ਦਿਨ ਸਾਨੂੰ ਪੰਜ ਤਰੀਕ ਨੂੰ ਐਤੋਂ ਦਸ ਗੁਣਾ ਚਾਹੀਦੀ ਆ। ਸਹਿਮਤ ਹੋ? ਪੰਜ ਤਰੀਕ ਨੂੰ ਇਹ ਨਾਲ ਕਰਾਂਗੇ ਮੀਟਿੰਗ ਵੀ ਲੈ ਤੂੰ ਕਹਿੰਦਾ ਸੀ ਮੇਰੇ ਨਾਲ ਆ ਕੇ ਗੱਲਬਾਤ ਕਰਿਆ ਕਰੋ। ਤੁਸੀਂ ਪਹਿਲਾਂ ਸੜਕਾਂ ਰੋਕ ਲੈਂਦੇ ਹੋ, ਟੋਲ ਪਲਾਜ਼ੇ ਰੋਕ ਲੈਂਦੇ ਹੋ, ਧਰਨੇ ਲਾ ਲੈਂਦੇ ਹੋ, ਜਿੰਦਾਬਾਦ ਮੁਰਦਾਬਾਦ ਕਰਦੇ ਆ। ਅਸੀਂ ਪੰਜ ਨੂੰ ਤੇਰੇ ਘਰੇ ਆ ਰਹੇ ਆ, ਸਾਰਾ ਪੰਜਾਬ ਚੱਲ ਕੇ ਆ ਰਿਹਾ। ਇਹ ਗੱਲ ਦੱਸ ਕਿ ਭਾਨਾ ਚੈਨੀ ਚੋਰ ਹੈ? ਜੋ ਤੂੰ ਕਰ ਰਿਹਾ ਕਿਰਦਾਰ ਕੁਸ਼ੀ, ਭਾਨੇ ਨੂੰ ਨੰਗਾ ਕਰਾ ਕੇ ਉਹਦੀ ਕੁੱਟਮਾਰ ਕਰਕੇ ਵੀਡੀਓ ਦੇਖ ਰਿਹਾ ਹੈ, ਕੀ ਭਾਨਾ ਐਡਾ ਵੱਡਾ ਕੋਈ ਖਤਰਨਾਕ ਅੱਤਵਾਦੀ ਹੈ, ਕੋਈ ਬਲਾਤਕਾਰੀ ਹੈ? ਕਿਹੜਾ ਗੁਨਾਹ ਕੀਤਾ ਭਾਨੇ ਨੇ? ਪੰਜ ਤਰੀਕ ਨੂੰ ਬਾਈ ਭਗਵੰਤ ਦੇ ਘਰ ਨੂੰ ਜਾਣਾ। ਅਗਲੀ ਗੱਲ ਸੁਣ ਲਿਓ, ਨਾ ਦੱਸਾਂਗੇ, ਦੱਸਾਂਗੇ ਕਿੱਥੋਂ ਤੁਰਨਾ ਬਾਈ, ਦੱਸਾਂਗੇ ਨਾਲ ਦੀ ਨਾਲ ਮੀਡੀਆ ਰਾਹੀਂ ਦੱਸਾਂਗੇ, ਸਾਰੀਆਂ ਜਥੇਬੰਦੀਆਂ ਰਾਏ ਕਰਕੇ ਦੱਸਾਂਗੇ। ਅਗਲੀ ਗੱਲ ਹੋਰ ਸੁਣ ਲਓ, ਖੜ ਜਾਓ, ਧਿਆਨ ਨਾਲ ਸੁਣ ਲਓ। ਇਹ ਨਹੀਂ ਵੀ ਉੱਥੇ ਪੱਕੇ ਬਹਿ ਜਾਣਾ ਵੀ ਉੱਥੇ ਹੀ ਬੈਠ ਕੇ ਤੰਬੂ ਕੱਢ ਲਿਆ, ਨਾ, ਨਾਲ ਦੀ ਨਾਲ ਸੜਕਾਂ ਦੇ ਉਤਰਨਾ ਪਿਆ, ਟੋਲਾਂ ਤੇ ਆਉਣਾ ਪਿਆ, ਇਹਨਾਂ ਦੇ ਐਮਐਲਏ ਨੂੰ ਘਰੋਂ ਘਰੀ ਘੇਰਨਾ ਪਿਆ, ਉਧਰ ਨੂੰ ਵੀ ਵਧਾਂਗੇ। ਸਹਿਮਤ ਹੋ ਬਾਈ? ਸਹਿਮਤ ਹੋ? ਫਿਰ ਦੋਨੇ ਬਾਹਾਂ ਖੜੀਆਂ ਕਰਕੇ ਜੈਕਾਰਾ ਸਹਿਮਤੀ ਦਾ ਦੇ ਦਿਓ। ਬੋਲੇ ਸੋ ਨਿਹਾਲ। ਸ਼ਾਂਤਮਈ ਰਹਿਓ, ਭੜਕਾਹਟ ਨਾ ਆਇਓ, ਦਬਣ ਦੀ ਲੋੜ ਨਹੀਂ, ਝਿੱਪਣ ਦੀ ਲੋੜ ਨਹੀਂ ਬਈ। ਅਖੀਰਲੇ ਸਾਹ ਤੱਕ ਇਹ ਪੰਜਾਬ ਦੀ ਲੜਾਈ ਲੜਦੇ ਰਵਾਂਗੇ, ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਖਾਤਰ ਲੜਦੇ ਰਵਾਂਗੇ। ਧੰਨਵਾਦ ਸਾਰਿਆਂ ਦਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ। ਇੱਕ ਬੇਨਤੀ ਬਾਈ ਹੋਰ ਰਹਿ ਗਈ, ਕਈ ਬੁਲਾਰੇ ਰਹਿ ਗਏ ਮੇਰੇ ਬਾਈ, ਗੁੱਸਾ ਨਾ ਕਰਿਓ।